ਜਥੇਦਾਰ ਬੂਟਾ ਸਿੰਘ ਰਾਮਗੜ੍ਹੀਆ, ਉੱਤਰਾਖੰਡ, ਨਾਨਕ ਮਤਾ ਸਾਹਿਬ ਡਾਕਖਾਨਾ। ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਆ, ਸਰਕਾਰ ਜਿਹਦੇ ਸੰਵਿਧਾਨ ਨੂੰ ਜੇ ਲੈ ਕੇ ਚੱਲਦੀ ਆ, ਤੇ ਫਿਰ ਇਹਨਾਂ ਕਿਸਾਨਾਂ ਦੇ ਨਾਲ, ਪੰਜਾਬੀਆਂ ਭਰਾਵਾਂ ਦੇ ਨਾਲ ਕਿਉਂ ਇਸ ਤਰ੍ਹਾਂ ਕੀਤਾ ਜਾਂਦਾ ਵੀ ਇਹ ਸਿੱਖਾਂ ਵਾਸਤੇ ਸਿਧਾਂਤ ਹੋਰ ਤੇ ਦੂਜਿਆਂ ਵਾਸਤੇ ਹੋਰ? ਇਹ ਸੰਵਿਧਾਨ ਇਹਨਾਂ ਨੂੰ ਸ਼ੋਭਾ ਦਿੰਦਾ ਸਰਕਾਰ ਨੂੰ? ਇੱਕ ਨਾ ਕਹਿ ਦੇ, ਭਾਵੇਂ ਸਰਕਾਰ ਹੋਵੇ, ਭਾਵੇਂ ਕੋਈ ਵੀ, ਇੱਕ ਨਾ ਕਹਿ ਦੇ ਅਸੀਂ ਆਪਦੇ ਮਾਂ ਪਿਓ ਦੇ ਪੁੱਤ ਨਹੀਂ, ਬੱਚੇ ਨਹੀਂ, ਅਸੀਂ ਹਰਾਮ ਦੇ ਆ, ਤੇ ਝੂਠ ਬੋਲੀ ਜਾਓ। ਸੱਚ ਬੋਲੋ। ਹਾਂ, ਸੱਚ ਕਿਉਂ ਨਹੀਂ ਬੋਲਦੇ? ਕਹੋ ਅਸੀਂ ਆਪਣੇ ਮਾਂ ਬਾਪ ਦੇ ਬੱਚੇ ਆ ਤੇ ਸੱਚ ਬੋਲੋ, ਸੱਚ ਬੋਲੋ ਤੇ ਸੱਚੇ ਸੰਵਿਧਾਨ ਨੂੰ ਯਾਦ ਰੱਖੋ ਤੇ ਉਹ ਪੂਰਾ ਕਰੋ। ਕੀ ਗੱਲ ਆ ਕਿ ਸਾਡੇ ਦੇਸ਼ ਦੇ ਵਿੱਚ NSA ਹੈਗੀ ਕਿਤੇ? ਉਹ ਵੀ ਤੁਸੀਂ ਨਜਾਇਜ਼ ਲਾ ਰਹੇ ਹੋ। ਉਹ ਕਿਹੜੇ ਕਾਨੂੰਨ ਤੇ ਲਿਖਿਆ ਆ ਸਾਡੇ ਦੇਸ਼ ਨੂੰ, ਭਾਰਤ ਨੂੰ NSA? ਤੇ ਤੁਸੀਂ ਕਦੀ ਝੂਠੇ ਹੀ ਸਭ ਕੰਮ ਕਰਦੇ, ਝੂਠੇ ਹੀ ਸਾਰੇ ਕੰਮ ਕਰਦੇ ਜੇ। ਹੈ ਸੰਵਿਧਾਨ ਤੁਸੀਂ ਟੁਕੜੇ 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 ਕਰਤਾ ਤੋੜ ਕੇ।
ਪਹਿਲਾਂ ਵੀ ਵੱਡਾ ਪ੍ਰਦਰਸ਼ਨ ਚੱਲਿਆ, ਉਹਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਗਰੰਟੀ ਨਹੀਂ ਦਿੱਤੀ।
ਤੁਸੀਂ ਕਾਹਦੇ ਰਾਜੇ ਜੀ?
ਫਿਰ ਦੁਬਾਰਾ ਤੋਂ ਪ੍ਰਦਰਸ਼ਨ ਹੈ, ਕੋਈ ਹਾਲੇ ਤੱਕ ਕੋਈ ਗੱਲਬਾਤ ਨਹੀਂ ਨਿਕਲੀ।
ਵੇਖੋ ਜੀ, ਹੱਲ ਇਹ ਕਿਸਾਨਾਂ ਨੂੰ ਤਾਂ ਐਵੇਂ ਪਰੇਸ਼ਾਨ ਕਰਦੇ ਇੱਥੇ ਬਿਠਾਇਆ। ਕਿਸਾਨ ਤਾਂ ਇਹ ਐਡੇ ਦੇਵਤੇ ਆ ਜਿਹੜੇ ਜੀਵ ਜੰਤ ਨੂੰ ਕੀੜੀ ਉੱਪਰੋਂ ਲੈ ਕੇ ਥੱਲੇ ਤੱਕ ਜਾਨਵਰ ਤਾਈਂ ਪਲਦਾ ਕਿਸਾਨ ਦੇ ਸਿਰੋਂ ਕੀੜੀ ਤੱਕ, ਉਹ ਵੀ ਆਪਦਾ 6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰਕੇ ਠਹਿਰਦੀ ਆ। ਤੇ ਇਹ ਕਿਸਾਨ ਉਹ ਦੇਵਤਾ, ਪਰ ਇਹਨਾਂ ਦੇਵਤਿਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਇਹ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ, ਦਰਬਾਰਾਂ ਦੇ ਲੰਗਰ ਲੱਗੇ ਆ। ਉਹ ਸ਼ਰਮ ਦੇ ਡੁੱਬ ਕੇ ਮਰ ਜਾਓ। ਤੁਹਾਡੇ ਹਿੰਦੂ ਹੋਵੇ ਭਾਵੇਂ ਕੋਈ ਮੁਸਲਮਾਨ ਹੋਵੇ, ਉਹਨਾਂ ਨੂੰ ਅਸੀਂ ਗੁਰਦੁਆਰੇ ਰੋਕਦੇ ਨਹੀਂ ਵੀ ਅੰਨ ਖਾਣ ਲੰਗਰ ਛਕਣ ਤੋਂ। ਵਾਜਾਂ ਮਾਰ ਮਾਰ ਕੇ ਲੰਗਰ ਛਕਾਉਂਦੇ ਆ। ਉਹ ਨਿਮਕ ਹਰਾਮੀਓ, ਇਹੋ ਜਿਹੇ ਕੰਮ ਕਿਉਂ ਕਰਦੇ ਹੋ? ਕਿਹੜਾ ਤੁਸੀਂ ਉੱਥੇ ਨਵਾਂ ਸੰਵਿਧਾਨ ਚਲਾਤਾ? ਸ਼ਰਮ 'ਚ ਡੁੱਬ ਕੇ ਮਰ ਜਿਓ। ਇਹ ਬਸ ਇਹ ਪਰਮਾਤਮਾ ਵੱਲੇ ਵੇਖੋ ਤੁਸੀਂ।